ਤਰ੍ਹਾਂ ਤਰ੍ਹਾਂ ਦਾ ਤਸ਼ੱਦਦ ਸਹਾਰ ਲੈਂਦਾ ਸੀ, ਨਹੀਂ ਦੱਸਦਾ ਸੀ। ਦੱਸ ਦਿੱਤਾ। ਉਹਨਾਂ ਨੇ ਹੀ ਚਿੱਠੀ ਪਾ ਦਿੱਤੀ, ਰਿਹਾਈ ਦੀ ਚਿੱਠੀ ਵੀ ਪਾ ਦਿੱਤੀ, ਇਸਨੇ ਆਪ ਵੀ ਪਾਈ। ਆਖਿਆ, ਮੈਂ ਫਲਾਣੀ ਟ੍ਰੇਨ ਤੇ ਆ ਰਿਹਾ। ਅੰਦਰ ਜੇਲ੍ਹ ਦੇ ਵਿੱਚ ਮਜ਼ਦੂਰੀ ਕਰਦਿਆਂ ਜੋ ਇਸਦੇ ਪੈਸੇ ਬਣੇ, ਉਹ 3 ਸਾਲਾਂ ਬਾਅਦ ਇਸ ਨੂੰ ਦਿੱਤੇ ਗਏ। ਕਵੀ ਦਿਨਕਰ ਕਹਿੰਦੇ ਨੇ, ਇਹ ਸੰਯੋਗ ਸਮਝ ਲਓ, ਜਿਸ ਕੋਚ ਦੇ ਵਿੱਚ ਉਹ ਬੈਠਾ ਸੀ, ਮੈਂ ਵੀ ਉੱਥੇ ਬੈਠਾ। ਉਹਨੇ ਘਰ ਚਿੱਠੀ ਲਿਖੀ ਸੀ, ਮੈਂ ਗੁਨਾਹਗਾਰ ਹਾਂ, ਮੈਂ ਪਾਪੀ ਹਾਂ, ਜੇ ਮੈਂ ਤੁਹਾਨੂੰ ਕਬੂਲ ਹਾਂ ਤੇ ਘਰ ਦੇ ਜਿਹੜਾ ਪਿੱਪਲ ਦਾ ਦਰਖਤ ਹੈ ਨਾ, ਇਹਦੇ ਉੱਤੇ ਚਿੱਟੇ ਰੰਗ ਦੀ ਇੱਕ ਟਾਕੀ ਟੰਗ ਦੇਣਾ ਤੇ ਮੈਂ ਸਮਝਾਂਗਾ ਤੁਸੀਂ ਮੇਰੇ ਲਈ ਘਰ ਦੇ ਬੂਹੇ ਖੁੱਲੇ ਰੱਖੇ ਨੇ, ਤੁਹਾਡੇ ਦਿਲ ਦੇ ਵਿੱਚ ਮੇਰੇ ਲਈ ਥਾਂ ਹੈ, ਤਾਂ ਤੇ ਮੈਂ ਸਟੇਸ਼ਨ ਤੇ ਉਤਰ ਜਾਵਾਂਗਾ, ਆ ਜਾਵਾਂਗਾ। ਅਗਰ ਇਹ ਚਿੱਟੀ ਟਾਕੀ ਨਾ ਬੰਨੀ ਹੋਈ, ਮੈਂ ਨਹੀਂ ਉਤਰਾਂਗਾ, ਮੈਂ ਕਿਸੇ ਹੋਰ ਪਾਸੇ ਚਲਾ ਜਾਵਾਂਗਾ, ਗੁਮਨਾਮ ਹੋ ਜਾਵਾਂਗਾ, ਘਰ ਨਹੀਂ ਆਵਾਂਗਾ। ਸਮਝਾਂਗਾ ਤੁਹਾਡੇ ਘਰ ਦੇ ਦਰਵਾਜ਼ੇ, ਤੁਹਾਡੇ ਦਿਲ ਦੇ ਦਰਵਾਜ਼ੇ ਮੇਰੇ ਲਈ ਬੰਦ ਨੇ। ਕਹਿੰਦੇ ਨੇ ਉਹ ਨੌਜਵਾਨ, ਜਿਵੇਂ ਦਿਨਕਰ ਨੇ ਲਿਖਿਆ, ਬਾਰ-ਬਾਰ ਝਾਤ ਮਾਰ ਕੇ ਬਾਹਰ ਦੇਖੇ ਜਦ ਗੱਡੀ ਉਦੈਪੁਰ ਦੇ ਨੇੜੇ ਪਹੁੰਚਣ ਵਾਲੀ। ਦਿਨਕਰ ਨੇ ਆਖਰ ਪੁੱਛ ਲਿਆ, ਕਿਉਂਕਿ ਉਹਦੀਆਂ ਅੱਖਾਂ ਭਰੀਆਂ ਹੋਈਆਂ ਸਨ, ਇਤਨੀ ਬੇਤਾਬੀ ਕੀ ਹੈ, ਸਟੇਸ਼ਨ ਆਈਂ ਤੇ ਉਤਰ ਜਾਏਂ। ਪਰ ਸਟੇਸ਼ਨ ਤੋਂ ਪਹਿਲੇ ਉਹਦਾ ਮਕਾਨ ਸੀ ਰੇਲਵੇ ਲਾਈਨ ਦੇ ਨਾਲ ਥੋੜੀ ਜਿਹਾ ਦੂਰੀ, ਤਾਂ ਦੇਖਦਾ ਪਿਆ ਸੀ। ਕਵੀ ਸਨ ਦਿਨਕਰ, ਉਹਨਾਂ ਨੇ ਇਸ ਨੂੰ ਬੜੇ ਵਿਸਥਾਰ ਨਾਲ ਰੰਗ ਦੇ ਕੇ ਲਿਖਿਆ, ਕਿਉਂਕਿ ਕਵੀ ਹਿਰਦਾ ਸੀ। ਉਸ ਨੌਜਵਾਨ ਨੇ ਸਾਰੀ ਵਾਰਤਾ ਸੁਣਾ ਦਿੱਤੀ। ਮੈਂ ਬਾਹਰ ਇਸ ਵਾਸਤੇ ਦੇਖਦਾ ਪਿਆ ਬਾਰ-ਬਾਰ, ਕਿਧਰੇ ਘਰ ਲੰਘ ਨਾ ਜਾਏ, ਤੇ ਮੈਂ ਇਹ ਦੇਖਣਾ ਚਿੱਟੀ ਟਾਕੀ ਬੰਨੀ ਹੋਈ ਹੈ ਪਿੱਪਲ ਤੇ ਕਿ ਨਹੀਂ। ਨਹੀਂ ਹੋਵੇਗੀ, ਮੈਂ ਘਰ ਨਹੀਂ ਜਾਣਾ। ਉਹਨਾਂ ਨੇ ਮੇਰੇ ਲਈ ਘਰ ਦੇ ਦਰਵਾਜ਼ੇ ਬੰਦ ਰੱਖੇ ਨੇ, ਕਿਉਂਕਿ ਮੇਰੇ ਕੋਲ ਗਲਤੀ ਹੋ ਗਈ ਬਹੁਤ ਵੱਡੀ, ਘਰ ਦੀ ਬਦਨਾਮੀ।
ਜੈਸੇ ਘਰ ਨੇੜੇ ਆਇਆ, ਉਹ ਦੇਖ ਕੇ ਦੰਗ ਰਹਿ ਗਿਆ। ਪਿੱਪਲ ਦੀਆਂ ਜਿਤਨੀਆਂ ਸ਼ਾਖਾਂ ਸਨ, ਸਾਰਿਆਂ ਤੇ ਟਾਕੀਆਂ ਬੰਨ੍ਹੀਆਂ ਹੋਈਆਂ। ਕਿਧਰੇ ਐਸਾ ਨਾ ਹੋਵੇ ਇੱਕ ਟਾਕੀ ਉਹਨੂੰ ਦਿਖਾਈ ਨਾ ਦੇਵੇ ਤੇ ਲੰਘ ਜਾਏ, ਘਰ ਆਵੇ ਹੀ ਨਾ ਤੇ ਉਤਰੇ ਹੀ ਨਾ। ਸਾਰੇ ਪਿੱਪਲ ਦੇ ਉੱਤੇ ਉਹਨਾਂ ਨੇ ਚਿੱਟੀਆਂ ਟਾਕੀਆਂ ਬੰਨ੍ਹੀਆਂ ਹੋਈਆਂ। ਇਸ ਕਹਾਣੀ ਤੋਂ ਮੈਨੂੰ ਬੜੀ ਪ੍ਰੇਰਨਾ ਮਿਲੀ, ਬੜੀ ਪ੍ਰੇਰਨਾ ਮਿਲੀ। ਰੱਬ ਨੇ ਪਤਾ ਨਹੀਂ ਕਿਤਨੀ ਥਾਵਾਂ ਤੋਂ ਆਵਾਜ਼ ਮਾਰੀ ਹੈ ਔਰ ਰੋਜ਼ ਮਾਰਦਾ ਹੈ, ਕਿਧਰੇ ਕੁਰਾਨ ਬਣ ਕੇ, ਕਿਧਰੇ ਪੁਰਾਣ ਬਣ ਕੇ, ਕਿਧਰੇ ਗੀਤਾ ਬਣ ਕੇ, ਕਿਧਰੇ ਬਾਈਬਲ ਬਣ ਕੇ, ਕਿਧਰੇ ਗਿਆਨ ਦਾ ਸਾਰ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਣ ਕੇ, ਇਹ ਚਾਰੋਂ ਪਾਸੇ ਕਿਧਰੇ ਮਸਜਿਦ ਦੇ ਚੋਂ ਬੁਲਾ ਰਿਹਾ ਹੈ, ਕਿਧਰੇ ਮੰਦਰ ਦੇ ਚੋਂ ਬੁਲਾ ਰਿਹਾ ਹੈ, ਕਿਧਰੇ ਆਵਾਜ਼ ਮਾਰ ਰਿਹਾ ਹੈ, ਗੁਰਦੁਆਰਿਆਂ ਚੋਂ ਰੋਜ਼-ਰੋਜ਼ ਮਾਰ ਰਿਹਾ ਹੈ, ਤੂੰ ਆ ਜਾ, ਛੱਡ ਗੁਨਾਹਾਂ ਦੀ ਗੱਲ, ਪਾਪ ਦੀ ਗੱਲ ਛੱਡ, ਤੂੰ ਆ ਜਾ। ਮਮਤਾ ਦੀ ਮਾਰੀ ਹੋਈ ਮਾਂ ਚਿੱਕੜ ਨਾਲ ਲਿਬੜੇ ਹੋਏ ਬੱਚੇ ਨੂੰ ਵੀ ਸੀਨੇ ਨਾਲ ਲਾ ਲੈਂਦੀ ਹੈ। ਨਹੀਂ ਦੇਖਦੀ ਮਲ ਮੂਤਰ ਨਾਲ ਲਿਬੜਿਆ ਹੈ, ਨਹੀਂ ਦੇਖਦਾ ਪਰਮਾਤਮਾ। ਕਿਆ ਮਾਂ ਵਰਗਾ ਹਿਰਦਾ ਵੀ ਨਹੀਂ ਹੈ? ਲੱਖਾਂ ਮਾਵਾਂ ਕੁਰਬਾਨ ਕੀਤੀਆਂ ਜਾ ਸਕਦੀਆਂ ਨੇ ਉਸਦੇ ਮਮਤਾ ਦੇ ਉੱਤੇ, ਇਤਨਾ ਮਮਤਾ ਭਰਿਆ ਉਸਦਾ ਹਿਰਦਾ। ਤੁਮ ਘਰ ਆਓ ਮੇਰੇ ਮੀਤ, ਮਹਾਰਾਜ ਦੀ ਬਾਣੀ, ਗੁਰੂ ਅਰਜਨ ਦੇਵ ਜੀ, ਤੁਮ ਘਰ ਆਓ ਮੇਰੇ ਮੀਤ, ਤੁਮਰੇ ਦੋਖੀ ਹਰ ਆਪ ਨਿਵਾਰੇ। ਇਹ ਪਾਪ ਤੇਰੇ ਕੋਲ ਨਹੀਂ ਧੁਲਣਗੇ, ਉਹੀ ਧੋਵੇਗਾ। ਤੂੰ।